ਹਾਂਜੀ, ਬਹੁਤ ਪਿਆਰੀ ਕਲੈਕਸ਼ਨ ਆਈ ਹੈ ਜੀ ਏਕੇ ਟੈਕਸ ਬ੍ਰਾਂਡ ਦੀ, ਕੈਮਰਿਕ ਕਾਟਨ ਦੀ ਵਿਦ ਬਾਟਮ ਵਰਕ। ਢਾਈ ਮੀਟਰ ਸ਼ਰਟ ਆਊਗੀ ਜੀ ਏਕੇ ਟੈਕਸ ਬ੍ਰਾਂਡ ਦੀ, ਕੈਮਰਿਕ ਕਾਟਨ ਦੀ। ਕੈਮਰਿਕ ਕਾਟਨ ਦੀ ਬਾਟਮ ਹੈ ਜੀ ਢਾਈ ਮੀਟਰ ਦੀ ਵਿਦ ਪੌਂਚਾ ਵਰਕ। ਇਸ ਟਾਈਮ ਦਾ ਸਭ ਤੋਂ ਟ੍ਰੈਂਡਿੰਗ ਆਰਟੀਕਲ ਹੈ, ਇੰਸਟਾਗ੍ਰਾਮ ਤੇ ਸਭ ਤੋਂ ਵੱਧ ਵਾਇਰਲ ਚੱਲ ਰਿਹਾ ਜੀ। ਪਿੰਕ ਕਲਰ ਦੀ ਬਾਟਮ ਹੈ, ਗ੍ਰੀਨ ਕਲਰ ਦੀ ਸ਼ਰਟ ਹੈ ਜੀ। ਫਲਾਵਰ ਦੇਖੋ, ਪੌਂਚਾ ਵਰਕ ਹੈ, ਪੈਚ ਵਰਕ ਹੈ ਨਾਲ, ਐਮਬ੍ਰੋਇਡਰੀ ਪੂਰੀ ਸੋਹਣੀ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਆਫਰ ਪ੍ਰਾਈਸ ਸਿਰਫ ਪੰਜ ਸੌ ਰੁਪਏ ਦਾ ਜੀ। ਦੇਖੋ, ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਬਹੁਤ ਸੋਹਣੀ ਕਲਰ ਮੈਚਿੰਗ ਆਈ ਹੈ। ਸਿਰਫ ਪੰਜ ਸੌ ਰੁਪਏ ਦਾ ਸੂਟ ਹੈ ਜੀ। ਏਕੇ ਟੈਕਸ ਬ੍ਰਾਂਡ ਦਾ ਧਮਾਕਾ ਆਫਰ ਹੈ, ਪੰਜ ਸੌ ਰੁਪਏ ਦਾ ਓਨਲੀ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਬਹੁਤ ਸੋਹਣੀ cambric cotton shirt, cambric cotton bottom with ਪੌਂਚਾ work ਹੈ ਜੀ। ਡਿਜ਼ਾਈਨ ਬਹੁਤ ਸੋਹਣੇ, ਦੋ ਡਿਜ਼ਾਈਨ ਆਏ ਨੇ। ਲਓ ਜੀ, ਲਿਮਟਿਡ ਸਟਾਕ ਹੈ, ਨਾਲ ਦੀ ਨਾਲ ਸੋਲਡ ਆਊਟ ਹੋ ਜੂ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਓ। ਲਓ ਜੀ, ਗ੍ਰੀਨ ਕਲਰ ਦੀ ਸ਼ਰਟ ਆ ਗਈ, ਪਿੰਕ ਬਾਟਮ ਆ ਗਈ, ਵਿਦ ਪੈਚ ਵਰਕ ਆ ਗਿਆ ਜੀ। ਬਹੁਤ ਸੋਹਣੀ ਮੈਚਿੰਗ ਆਈਆਂ ਨੇ ਜੀ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਬਹੁਤ ਸੋਹਣੇ ਸੂਟ ਨੇ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਸੱਠ ਰੁਪਏ ਹੈ ਜੀ, ਕੈਸ਼ ਔਨ ਡਿਲੀਵਰੀ ਤੇ ਸ਼ਿਪਿੰਗ ਇੱਕ ਸੌ ਵੀਹ ਹੈ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਸੱਠ ਹੈ ਜੀ, ਕੈਸ਼ ਔਨ ਡਿਲੀਵਰੀ ਤੇ ਸ਼ਿਪਿੰਗ ਇੱਕ ਸੌ ਵੀਹ ਹੈ। ਏਕੇ ਟੈਕਸ ਬ੍ਰਾਂਡ ਦੀ ਕਲੈਕਸ਼ਨ ਹੈ ਜੀ, ਵਿਦ ਬਾਟਮ ਵਰਕ ਹੈ ਜੀ। ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈ ਜੀ। ਬਾਟਲ ਗ੍ਰੀਨ ਕਲਰ ਆ ਕੇ ਦੇਖੋ ਜੀ, ਬਹੁਤ ਸੋਹਣਾ ਸੂਟ ਹੈ। ਬੁਟੀਕ ਤੋਂ ਸੂਟ ਲੈਣਾ ਹੋਵੇ, ਹਜ਼ਾਰ ਹਜ਼ਾਰ ਰੁਪਏ ਦਾ ਸੇਲ ਹੋ ਰਿਹਾ ਜੀ। ਆਪਣੇ ਕੋਲ ਸਿਰਫ ਪੰਜ ਸੌ ਰੁਪਏ ਦਾ ਜੀ, ਨਾਲੇ ਏਕੇ ਟੈਕਸ ਬ੍ਰਾਂਡ ਦਾ ਪਿਓਰ ਕੈਮਰਿਕ ਕਾਟਨ ਹੈ, ਵਿਦਆਊਟ ਦੁਪੱਟਾ ਸੂਟ ਹੈ ਜੀ, ਓਨਲੀ ਪੰਜ ਸੌ ਰੁਪਏ ਦਾ ਜੀ। ਬਹੁਤ ਪਿਆਰੀ ਡਿਜ਼ਾਈਨਿੰਗ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚੱਲੋ। ਸ਼ਾਪ ਤੇ ਵਿਜ਼ਿਟ ਕਰ ਲਓ, ਅਲੀਸ਼ੇਰ ਸ਼ੋਰੂਮ ਭਿੱਖੀ।